ਸ਼ਾਹਕੋਟ ਦੇ ਨਜ਼ਦੀਕੀ ਪਿੰਡ ਬੱਗਾ ਵਿਖੇ ਬੀਤੀ ਐਤਵਾਰ ਰਾਤ ਆਲੂਆਂ ਨਾਲ ਭਰੀ ਖਣੀ ਟਰਾਲੀ ਵਿੱਚ ਵਜਨ ਕਾਰਨ ਸਕੂਟਰੀ ਸਵਾਰ ਵਿਅਕਤੀ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਸੁਖਦੇਵ ਸਿੰਘ ਪੁੱਤਰ ਠਾਕੁਰ ਸਿੰਘ ਵਾਸੀ ਪਿੰਡ ਮੂਲੇਵਾਲ ਬ੍ਰਾਹਮਣਾ ਸ਼ਾਹਕੋਟ ਜੋ ਕਿ ਹਲਵਾਈ ਦਾ ਕੰਮ ਕਰਦਾ ਸੀ। ਰਾਤ ਕਰੀਬ 10:30 ਵਜੇ ਸੁਖਦੇਵ ਸਿੰਘ ਆਪਣੀ ਸਕੂਟਰੀ ਤੇ ਪਿੰਡ ਪਰ ਜੀਆ ਕਲਾ ਵਾਲੇ ਪਾਸਿਓਂ ਕੰਮ ਤੋਂ ਵਾਪਸ ਆਪਣੇ ਪਿੰਡ ਮੂਲੇਵਾਲ ਬ੍ਰਹਮਣਾਂ ਜਾ ਰਿਹਾ ਸੀ ਕੇਸੇ ਦੌਰਾਨ ਪਿੰਡ ਬੱਗਾ ਵਿਖੇ પેટ્રોલ ਪੰਪ ਨਜ਼ਦੀਕ ਕੋਲਡ ਸਟੋਰ ਦੇ ਬਾਹਰ ਸੜਕ ਦੇ ਦੋਵੇਂ ਪਾਸੇ ਆਲੂਆਂ ਨਾਲ ਭਰੀਆਂ ਟਰਾਲੀਆਂ ਖੜੀਆਂ ਸਨ ਜਦ ਸੁਖਦੇਵ ਸਿੰਘ ਕੋਲਡ ਸਟੋਰ ਨਜ਼ਦੀਕ ਪਹੁੰਚਿਆ ਤਾਂ ਹਨੇਰਾ ਹੋਣ ਕਾਰਨ ਉਸਦੀ ਸਕੂਟਰੀ ਸੜਕ ਦੇ ਕਿਨਾਰੇ ਤੇ ਖੜੀ ਇੱਕ ਆਲੂਆਂ ਨਾਲ ਭਰੀ ਟਰਾਲੀ ਵਿੱਚ ਜਾ ਵੱਜੀ ਜਿਸ ਕਾਰਨ ਸੁਖਦੇਵ ਸਿੰਘ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ ਅਤੇ ਉਸਦੀ ਸਕੂਟਰੀ ਨੁਕਸਾਨੀ ਗਈ ਜਖਮੀ ਸੁਖਦੇਵ ਸਿੰਘ ਨੂੰ ਰਾਗੀਰਾਂ ਵੱਲੋਂ ਸਿਵਲ ਹਸਪਤਾਲ ਸ਼ਾਹਕੋਟ ਵਿਖੇ ਪਹੁੰਚਾਇਆ ਗਿਆ ਜਿੱਥੇ ਐਮਰਜੈਂਸੀ ਡਿਊਟੀ ਤੇ ਮੌਜੂਦ ਡਾਕਟਰੀ ਟੀਮ ਨੇ ਉਸ ਨੂੰ ਮਰਿਤਕ ਘੋਸ਼ਿਤ ਕਰ ਦਿੱਤਾ ਹਾਦਸੇ ਬਾਰੇ ਪਤਾ ਲੱਗਣ ਤੇ ਮਾਡਲ ਥਾਣਾ ਸ਼ਾਹਕੋਟ ਦੇ ਐਸਆਈ ਸੁਖਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਜਿਨ੍ਹਾਂ লাশ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਭੇਜ ਦਿੱਤਾ ਜਾਂਚ ਅਧਿਕਾਰੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਭਾਜੀ ਮੈਂ ਐਕਸ ਸਰਪੰਚ ਪਿੰਡ ਮੂਲਾਲ ਖੈਰਾ ਜੋ ਕਿ ਰਾਤੀ ਹਨਾ ਤਕਰੀਬਨ 10:00 ਵਜੇ ਦਾ ਟਾਈਮ ਹੋਣਾ ਵਾ ਮੇਰੇ ਪਿੰਡੋਂ ਉਹ ਮੁੰਡਾ ਹਲਵਾਈ ਦਾ ਕੰਮ ਕਰਦਾ ਸੀ ਉਹ ਪਿਛਾੜੀਆਂ ਤੋਂ ਇਧਰੋਂ ਆਦੇ ਪਿੰਡ ਨੂੰ ਜਾ ਰਿਹਾ ਸੀ ਤੇ ਜਿਹੜਾ ਕਿ ਜਦੋਂ ਬੱਗੇ ਦੇ ਕੋਲ ਆਇਆ ਵਾ ਇੱਥੇ ਪੁੰਨੂ ਆ ਪੁੰਨੂ ਕੋਲ ਪੁੰਨੂ ਕੋਲ ਸਟੋਰ ਦੇ ਇਹਦੇ ਦੋਨਾਂ ਬਾਰੇ ਟਰਾਲੀਆਂ ਲੱਗੀਆਂ ਹੋਈਆਂ ਸੀ। ਜਿਹਨੀਆਂ ਅੱਗੇ ਆਲਮਾਰੀਆਂ ਭਰੀਆਂ ਵਾਂ ਇੱਕ ਬਨੇ ਲੱਕੜ ਪਈਆ ਦੋਨੇ ਵਾਂ ਟਰਾਲੀਆਂ ਪਈਆਂ ਜਦੋਂ ਉਹ ਬੰਦਾ ਨੰਗੇ ਨੰਗਣ ਲੱਗਾ ਵਾ ਪਤਾ ਨਹੀਂ ਲੈਡ ਪਈਆ ਉਹ ਕੀ ਹੋਇਆ ਵਾ ਉਹਦੇ ਟਰਾਲੀ ਦੇ ਵਿੱਚ ਵੱਜ ਕੇ ਮੌਕੇ ਤੇ ਡੈਥ ਹੋ ਗਈ ਕਿਉਂਕਿ ਗਰੀਬ ਪਰਿਵਾਰ ਆ ਦੋ ਲੜਕੀਆਂ ਵਾਂ ਤੇ ਇੱਕ ਬੇਟਾ ਵਾ ਵਿਚਾਰੇ ਦਾ ਕਿ ਨਾਮ ਕੀ ਆ ਬਜਰਾ ਉਹ ਆ ਰਿਹਾ ਇਹ ਸਕਰੇਵ ਸਿੰਘ ਸਨੋਠਾਕਰ ਸਿੰਘ ਆ ਤੇ ਗਰੀਬ ਬੰਦਾ ਵਾ ਅਹੀ ਆ ਕਹਿੰਦੇ ਆ ਵੀ ਕੋਲਡ ਸਟੋਰ ਵਾਲੇ ਜੁਮਿਆਰੀ ਵੰਡਦੀ ਆ ਵੀ ਜਿਹੜਾ ਆ ਜਿੱਦਾ ਟਰਾਲੀ ਆ ਤੁਸੀਂ ਟਰਾਲੀਆਂ ਅੰਦਰ ਲਾਓ ਜਿੰਨੀ ਲੋਡ ਆ ਫਿਰ ਟਰਾਲੀਆਂ ਉਹਨੀਆਂ ਮਗਾ ਲਓ ਦੋਨਾਂ ਵਾਲੇ ਰਸਤਾ ਆਮ ਜਨਤਾ ਲਈ ਵੀ ਕਿੰਨੀ ਪਰੇਸ਼ਾਨੀ ਹੋਣ ਦੀ ਜਿਹਦਾ ਘਰ ਦਾ ਜੀ ਚਲੇ ਗਿਆ ਵਾ ਉਹ ਬੰਦਾ ਮੁੜ ਕੇ ਲੱਭ ਜਾਣਾ ਹੁਣ ਵੀ ਮੌਕੇ ਤੇ ਅਸੀਂ ਖੜੇ ਆ ਅਜੇ ਵੀ ਇੱਥੇ ਟਰਾਲੀਆਂ ਲੱਗੀਆਂ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆ ਤੇ ਸਾਨੂੰ ਇਹਦਾ ਨਿਆਂ ਦਿੱਤਾ ਜਾਵੇ ਜਿਹੜੇ ਗਰੀਬ ਪਰਿਵਾਰ ਦਾ ਬੰਦਾ ਦੇਸ ਹੋ ਗਿਆ ਉਹਨਾਂ ਨੂੰ ਨਿਆਂ ਲੈ ਕੇ ਦਿੱਤਾ ਜਾਵੇ ਕੋਈ ਵੀ ਖਾਲਸਾ ਵਾ ਨਹੀਂ ਨਹੀਂ ਪੜੇ ਅੰਜੀ ਸਰ ਇੱਕ ਐਕਸੀਡੈਂਟ ਹੋਇਆ ਸੀ ਇਹ ਕੀ ਮਾਮਲਾ ਸੀਗਾ ਮੈਂ ਐਸਸੀ ਸੁਖਵਿੰਦਰ ਸਿੰਘ ਠਾਣਾ ਸ਼ਾਹਕੋਟ ਵਿਖੇ ਤਨਾਤਾਂ ਐਮਐਸਸੀ ਠਾਣਾ ਦਾ ਫੋਨ ਆਇਆ ਸੀ ਕਿ ਪਿੰਡ ਪੱਗਾ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਣ ਕਰਕੇ ਮੌਤ ਪਈਆ ਮੋਗਾ ਬਗ ਜੋ ਜੋ ਮਥੋਖਈ ਸਰਬਸਦੀਪ ਸਿੰਘ ਪੁੱਤਰ ਠਾਕਰ ਸਿੰਘ ਆਪਣੀ ਐਕਟ ਵਨ ਨੰਬਰੀ ਪੀਪੀ08ਡੀਸੀ 43 ਖਾਸੀਵਲ ਤੇ ਸਵਾਰ ਹੋ ਕੇ ਆਪਣੇ ਪਿੰਡ ਨੂੰ ਪਿੰਡ ਪਛਾੜੀਆਂ ਤੋਂ ਆਪਣੇ ਕੰਮ ਕੰਮ ਤੋਂ ਆ ਰਿਹਾ ਸੀ ਤੇ ਪਿੰਡ ਪੱਗਾ ਦੇ ਕੋਲ ਨਿੱਜੀਕ ਰੋਡ ਪਰ ਖੜੀ ਟਰਾਲੀ ਆਲੂ ਲੋਡ ਹਨੇਰਾ ਹੋਣ ਕਰਕੇ ਉਹਦੇ ਵਿੱਚ ਸੈਮਨ ਅਚਾਨਕ ਡ੍ਰੈਫਟ ਟਕਰਾ ਜਾਣ ਕਰਕੇ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਲਾਸ਼ ਜਿਹੜਾ ਪੋਸਟ ਮਾਰਟਨ ਨਾਲ ਲਾਸ਼ ਨੂੰ ਸਰਮਈ ਸਹਿਲਾ ਤਲਵੰਡੀ ਕੋਡਰ ਡੈਡ ਹਾਊਸ ਵਿੱਚ ਰੱਖਿਆ ਗਿਆ ਤੇ ਅਗਲੀ ਕਾਰਵਾਈ ਵਾਰਸਾਂ ਦੇ ਆਧਾਰ ਤੇ ਕੀਤੀ ਜਾ ਰਹੀ ਹੈ